ਇਹ ਖਬਰ ਨੇਚਰ ਹਾਈਟਸ ਇਨਫਰਾ ਘਪਲਾ ਹੋਇਆ ਸੀ, ਉਸ ਦਾ ਪਰਦਾਫਾਸ਼ ਹੋਇਆ ਹੈ। ਨੀਰਜ ਅਰੋੜਾ ਦਾ ਨਾਂ ਪੰਜਾਬ ਦੇ ਇੱਕੀ ਜ਼ਿਲ੍ਹਿਆਂ ਵਿੱਚ ਇੱਕ ਸੌ ਅੱਠ ਐਫ ਆਈ ਆਰ ਦੇ ਵਿੱਚ ਦਰਜ ਸੀ ਤੇ ਲੋਕਾਂ ਨੂੰ ਉਹ ਪੈਸੇ ਜਾਂ ਪਲਾਟ ਦੇਣ ਦਾ ਵਾਅਦਾ ਕਰਕੇ ਉਹਨਾਂ ਨੂੰ ਧੋਖਾ ਦਿੰਦਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੁਲਿਸ ਦੀ ਗ੍ਰਿਫਤ ਵਿੱਚ ਆਇਆ ਇਹ ਨੀਰਜ ਅਰੋੜਾ ਉਹੀ ਵਿਅਕਤੀ ਆ ਜਿਸ ਤੇ ਦਸ ਕੁ ਸਾਲ ਪਹਿਲਾਂ ਪੰਜਾਬ ਦੇ ਲੋਕ ਉਸ ਵੇਲੇ ਫੁੱਲ ਸਿੱਟਦੇ ਸੀ, ਜਦੋਂ ਉਹ ਪੰਜਾਬ ਦੇ ਵੱਖ-ਵੱਖ ਸਥਾਨਾਂ ਤੇ ਸਟੇਜਾਂ ਤੇ ਆਉਂਦਾ ਸੀ, ਵੱਡੇ ਸਮਾਗਮ ਕੀਤੇ ਜਾਂਦੇ ਸੀ। ਤੇ ਅੱਜ ਉਹਨਾਂ ਹੀ ਵਿਅਕਤੀਆਂ ਨੇ ਇਸ ਨੂੰ ਸਲਾਖਾਂ ਪਿੱਛੇ ਪਹੁੰਚਾਇਆ ਹੈ ਜਿਹੜੇ ਉਸ ਤੇ ਉਸ ਵੇਲੇ ਫੁੱਲ ਸਿੱਟਦੇ ਸੀ ਤੇ ਉਸ ਤੇ ਧੋਖਾਦੇਹੀ ਦਾ ਇੱਕ ਕੇਸ ਦਰਜ ਨਹੀਂ ਕਰਾਇਆ, ਬਲਕਿ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਇੱਕ ਸੌ ਸੱਤ ਕੇਸ ਦਰਜ ਕਰਵਾਏ ਆ ਤੇ ਇਹਨਾਂ ਸਾਰੇ ਕੇਸਾਂ ਦੇ ਵਿੱਚ ਇਹ ਪਿਛਲੇ ਕਈ ਸਾਲਾਂ ਤੋਂ ਆਪਣੇ ਸਾਥੀਆਂ ਸਮੇਤ, ਆਪਣੇ ਰਿਸ਼ਤੇਦਾਰਾਂ ਸਮੇਤ ਅਦਾਲਤ ਨੇ, ਪੁਲਿਸ ਨੇ ਇਸ ਨੂੰ ਭਗੌੜਾ ਐਲਾਨਿਆ ਹੋਇਆ ਸੀ ਤੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਹੀ ਪੁਲਿਸ ਨੇ ਇਸ ਨੂੰ ਇਸ਼ਤਿਹਾਰੀ ਮੁਲਜ਼ਮ ਤੱਕ ਕਰਾਰ ਦੇ ਦਿੱਤਾ ਸੀ। ਜ਼ਿਕਰਯੋਗ ਹੈ ਕਿ ਨੇਚਰ ਹਾਈਟਸ ਨਾਂ ਤੇ ਨੀਰਜ ਅਰੋੜਾ ਤੇ ਇਸ ਦੇ ਸਾਥੀਆਂ ਨੇ ਇੱਕ ਕੰਪਨੀ ਬਣਾਈ ਸੀ ਤੇ ਇਹ ਕੰਪਨੀ ਰੀਅਲ ਅਸਟੇਟ ਦੇ ਵਿੱਚ ਲੋਕਾਂ ਦੇ ਪੈਸੇ ਇਨਵੈਸਟ ਕਰਾਉਂਦੀ ਸੀ ਤੇ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਸਥਾਨ ਦਿਖਾ ਕੇ, ਜਗ੍ਹਾ ਦਿਖਾ ਕੇ ਉਹਨਾਂ ਨੂੰ ਫਲੈਟ, ਪਲਾਟ ਤੇ ਹੋਰ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਨ ਲਈ ਕਿਹਾ ਗਿਆ ਤੇ ਫਿਰ ਉਹ ਜਦੋਂ ਸਭ ਕੁਝ ਸਿਰੇ ਨਹੀਂ ਲੱਗਾ ਤੇ ਫਿਰ ਉਸ ਤੇ ਪਰਚੇ ਦਰਜ ਹੋਣੇ ਸ਼ੁਰੂ ਹੋਏ ਤਾਂ ਉਹ ਭਗੌੜਾ ਹੋ ਗਿਆ ਤੇ ਪਿਛਲੇ ਦਸ ਸਾਲਾਂ ਤੋਂ ਇਹ ਫਰਾਰ ਸੀ, ਹੁਣ ਪੁਲਿਸ ਦੇ ਹੱਥ ਲੱਗਾ ਏ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੇ ਪਰਚੇ ਦਰਜ ਹੋਏ ਆ ਉਸ ਦੇ ਆਧਾਰ ਤੇ ਜੇ ਗਿਣਤੀ ਮਿਣਤੀ ਕਰਨੀ ਹੋਵੇ ਤਾਂ ਇਸ ਨੇ ਲਗਭਗ ਅੱਠ ਸੌ ਤੋਂ ਲੈ ਕੇ ਹਜ਼ਾਰ ਕਰੋੜ ਤੱਕ ਦੀ ਠੱਗੀ ਮਾਰੀ ਆ, ਪਰ Faridkot ਵਿੱਚ ਇਸ ਨੇ ਪੰਤਾਲੀ ਕਰੋੜ ਰੁਪਏ ਦੀ ਠੱਗੀ ਮਾਰੀ ਆ, ਜਿਸ ਦਾ ਪਰਚਾ ਦਰਜ ਸੀ ਤੇ Faridkot ਪੁਲਿਸ ਇਸ ਨੂੰ ਉਤਰਾਂਚਲ ਤੋਂ ਗ੍ਰਿਫਤਾਰ ਕਰਕੇ ਲਿਆਈ ਆ, ਜਦੋਂ ਕਿ ਇਸ ਦੇ ਸਾਥੀਆਂ ਨੂੰ ਦੋ ਦਿਨ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਕੈਂਪਸ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਸੀ।
ਜੀ, ਕਿ ਨੀਰਜ ਚੋਪੜਾ ਨਾਮ ਦਾ ਵਿਅਕਤੀ ਜਿਹੜਾ ਅਬੋਹਰ ਦਾ ਰਹਿਣ ਵਾਲਾ ਹੈਗਾ, ਇਹਨੇ ਇੱਕ ਨੇਚਰ ਹਾਈਟਸ ਨਾਮ ਦੀ ਕੰਪਨੀ ਬਣਾਈ ਸੀ। ਇਹਦੇ 'ਚ ਲੋਕਾਂ ਦੇ ਪੈਸੇ ਇਨਵੈਸਟ ਕਰਦਾ ਸੀ, ਅਲੱਗ-ਅਲੱਗ ਉਹਨਾਂ ਨੂੰ ਸਕੀਮਾਂ ਦਿੰਦਾ ਸੀ ਤੇ ਪਲਾਟ ਦੀ ਤੇ ਵਗੈਰਾ ਵਗੈਰਾ। ਇਹ 'ਚ ਇਹਨੇ ਲੋਕਾਂ ਦੇ ਕਰੋੜਾਂ ਰੁਪਈਏ ਲਵਾਏ, ਪੰਜਾਬ ਭਰ ਤੋਂ ਲੋਕਾਂ ਦੇ ਲੱਗੇ ਹੋਏ ਨੇ ਪੈਸੇ ਤੇ ਬਟ ਇਹ ਸਾਰਿਆਂ ਦੇ ਪੈਸੇ ਲੈ ਕੇ ਫਿਰ ਇਹ ਇੱਕਦਮ ਹੀ ਗਾਇਬ ਹੋ ਗਿਆ, ਚੰਪਤ ਹੋ ਗਿਆ ਜੀ, ਜਿਨ੍ਹਾਂ ਨੂੰ ਜਿਸ ਕਰਕੇ ਲੋਕਾਂ ਨੂੰ ਭਾਰੀ ਨੁਕਸਾਨ ਹੋਇਆ। ਸੋ ਇਸੇ ਚੱਲਦੇ ਪੰਜਾਬ ਭਰ 'ਚ ਲੋਕਾਂ ਨੇ ਅਲੱਗ-ਅਲੱਗ ਜਦੋਂ ਐਪਲੀਕੇਸ਼ਨ ਦਿੱਤੀਆਂ, ਇੱਕ ਸੌ ਛੇ ਮੁਕੱਦਮੇ ਇਹਦੇ 'ਤੇ, ਇਹਦੇ 'ਚ ਇਹਦੀ ਵਾਈਫ ਵੀ ਦੋਸ਼ੀ ਹੈ, ਇਹਦੇ ਰਿਸ਼ਤੇਦਾਰ, ਬਾਕੀ ਜਿਹੜੇ ਅਫੀਸ਼ੀਅਲ ਕਪੈਸਿਟੀ 'ਚ ਇਹਨੇ ਨਾਲ ਆਪਣੇ ਜੋੜੇ ਹੋਏ ਸੀ ਨੇਚਰ ਹਾਈਟਸ ਦੇ ਅਫੀਸ਼ੀਅਲਸ ਨੇ, ਉਹਨਾਂ 'ਤੇ ਪਰਚੇ ਦਰਜ ਕੀਤੇ ਗਏ ਆ। ਇੱਕ ਸੌ ਪੰਜ ਤੇ ਪਹਿਲਾਂ ਹੀ ਸੀ, ਇੱਕ ਅਸੀਂ ਹੁਣ ਇੱਕ ਦੋ ਦਿਨ ਪਹਿਲਾਂ ਹੀ ਸਿਟੀ ਵਨ ਅਬੋਹਰ 'ਚ ਇੱਕ ਹੋਰ ਪਰਚਾ ਇਹਦੇ 'ਤੇ ਦਰਜ ਹੋਇਆ, ਸੋ ਗਿਣਤੀ ਇੱਕ ਸੌ ਛੇ ਹੋ ਗਈ। ਇਹ ਭਾਰੀ ਮਾ ਜਿਹੜੀ ਹੈਵੀ ਮੈਜੋਰਟੀ ਆਫ ਕੇਸਿਸ 'ਚ ਭਗੌੜਾ ਹੈ, ਪੀਓ ਹੈ, ਸਾਰੇ ਹੀ ਭਗੌੜੇ ਨੇ। ਇਹਨਾਂ ਇਹਨਾਂ ਤੇ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਵੀ ਕਾਰਵਾਈ ਕੀਤੀ ਗਈ ਹੈ। ਨੇਚਰ ਹਾਈਟਸ ਤੇ ਉਹਦੇ ਅਫੀਸ਼ੀਅਲਸ ਤੇ ਦੀ ਕਾਰਵਾਈ, ਜਿੱਦਾਂ ਕਿ ਇਹਦੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ, ਉੱਥੇ ਕੇਸ ਚੱਲਦੇ ਪਏ ਨੇ। ਸੋ ਬਾਕੀ ਪੰਜਾਬ ਦੀਆਂ ਅਲੱਗ-ਅਲੱਗ ਅਦਾਲਤਾਂ 'ਚ ਵੀ ਚੱਲ ਰਹੇ ਨੇ। ਇਸੇ ਤਹਿਤ ਸਾਡੇ ਜ਼ਿਲ੍ਹੇ 'ਚ ਵੀ ਚਾਰ ਮੁਕੱਦਮੇ ਹੈਗੇ। ਇੱਕ ਸਦਰ Faridkot ਕੋਟਕਪੂਰਾ ਦੀ ਤਫਤੀਸ਼ ਕਰਦਾ ਪਿਆ, ਤਿੰਨ ਮੁਕੱਦਮਿਆਂ ਦੀ ਤਫਤੀਸ਼ ਹੈ ਜਿਹੜੀ ਇਹ ਇਹ ਜਿਹੜੇ ਆਪਣੇ ਇੰਚਾਰਜ ਈਓ ਵਿੰਗ ਉਹ ਕਰ ਰਹੇ ਨੇ। ਬਾਕੀ ਅਸੀਂ ਇਹਦੇ ਤੇ ਹੋਰ ਵੀ ਛਾਪੇਮਾਰੀ ਕਰ ਰਹੇ ਹਾਂ। ਇਹਦੀ ਇੱਥੇ ਸੰਧਵਾਂ 'ਚ ਪ੍ਰਾਪਰਟੀ ਸੀ, ਉਹ ਪਹਿਲਾਂ ਹੀ ਕੁਰਕ ਕੀਤੀ ਗਈ ਹੈ। ਬਾਕੀ ਥਾਂ ਥਾਂ ਤੇ ਹੋਰ ਵੀ ਇਹਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਜ਼ਬਤ ਨੇ ਤੇ ਬਾਕੀ ਜਿੱਥੇ ਹੋਰ ਲੱਭ ਰਹੀਆਂ ਉਹਨਾਂ ਨੂੰ ਅਸੀਂ ਕਰ ਰਹੇ ਹਾਂ।
ਕਿੰਨੇ ਕੁ ਕਰੋੜ ਦਾ ਘਪਲਾ ਮੁੱਢਲੇ ਰੂਪ ਦਿਖਾਈ ਦੇ?
ਇਹ ਮਲਟੀ ਕਰੋੜ ਸਕੈਮ ਹੈ ਜੀ, ਮਲਟੀ ਕਰੋੜ ਸਕੈਮ ਹੈ, ਹਜੇ ਤਫਤੀਸ਼ ਚੱਲ ਰਹੀ ਹੈ, ਉਹ ਕਾਫੀ ਹੋ ਸਕਦਾ ਹੈ।
ਇਹ ਉਸੇ ਤਰ੍ਹਾਂ ਤੇ ਹੈ ਜਿਵੇਂ ਬਾਕੀ ਕੰਪਨੀਆਂ ਪਰਲਾ ਜਾਂ ਹੋਰ ਉਵੇਂ ਹੋਏ ਵੇ ਆ ਮੈਂਬਰ ਬਣਾ ਕੇ ਹੋਏ?
ਮੈਮ, ਜਾਣੀ ਕਿ ਮੋਡਸ ਆਪਰੈਂਡੀ ਆਲਮੋਸਟ ਸੇਮ ਹੀ ਹੈ। ਹਾਂਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ।